ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਕਿੱਦਾਂ ਫਿਰ? ਅੱਜ ਕੁਛ ਪਿਛਲੀਆਂ ਗੱਲਾਂ ਕਰਦੇ ਆਂ ਤੇ ਉਹ ਵੀ ਵੀਡੀਓ ਦੇ ਸਬੂਤਾਂ ਦੇ ਆਧਾਰ ਤੇ ਗੱਲਾਂ ਕਰਾਂਗੇ। ਅੱਜ ਗੱਲ ਕਰਦੇ ਆਂ ਦੇਵ ਮਾਨ ਦੀ, ਆਮ ਆਦਮੀ ਪਾਰਟੀ ਦੇ ਐਮਐਲਏ ਦੇਵ ਮਾਨ, ਜਿਹੜੇ ਸਾਈਕਲ ਤੇ ਆਉਂਦੇ ਹੁੰਦੇ ਸੀ, ਠੀਕ ਹੈ ਜੀ, ਉਹਨਾਂ ਦੀ ਗੱਲ ਕਰਾਂਗੇ। ਰਾਜਾ ਵੜਿੰਗ ਦੀ ਗੱਲ ਕਰਾਂਗੇ ਜਿਹੜੇ ਪ੍ਰਧਾਨ ਹੈ। ਤੇ ਪਹਿਲਾਂ ਗੱਲ ਕਰਦੇ ਆਂ ਦੇਵ ਮਾਨ ਦੀ। ਰੱਖ ਲਾ, ਜਦੋਂ ਦੋ ਹਜ਼ਾਰ ਬਾਈ ਦਾ ਪ੍ਰਚਾਰ ਚੱਲ ਰਿਹਾ ਸੀ ਤੇ ਸੁਪਰੀਮੋ ਆਉਂਦੇ ਆ ਤੇ ਕਹਿੰਦੇ ਅਸੀਂ ਦੇਵ ਮਾਨ ਵੀ ਮਤਲਬ ਐਸਸੀ ਭਾਈਚਾਰੇ ਚੋਂ ਡਿਪਟੀ ਸੀਐਮ ਬਣਾਵਾਂਗੇ, ਠੀਕ ਹੈ ਜੀ। ਉਸ ਤੋਂ ਬਾਅਦ ਸਰਕਾਰ ਬਣ ਜਾਂਦੀ ਹੈ ਤੇ ਸਤੌਜ ਵਾਲੇ ਮਹਾਰਾਜ ਮੁੱਖ ਮੰਤਰੀ ਬਣ ਜਾਂਦੇ ਆ। ਜਦੋਂ ਸਤੌਜ ਵਾਲੇ ਮਹਾਰਾਜ ਮੁੱਖ ਮੰਤਰੀ ਬਣ ਜਾਂਦੇ ਤੇ ਕਹਿੰਦੇ ਆ ਕਿ ਡਿਪਟੀ ਸੀਐਮ ਨਹੀਂ ਹੋ ਸਕਦਾ, ਜੇ ਮੈਨੂੰ ਮੁੱਖ ਮੰਤਰੀ ਬਣਾਉਣਾ ਤਾਂ ਮੈਂ ਅਸਤੀਫਾ ਦੇ ਦੂੰਗਾ ਮੁੱਖ ਮੰਤਰੀ ਦੇ ਅਹੁਦੇ ਤੋਂ। ਤੇ ਇਸ ਕਰਕੇ ਡਿਪਟੀ ਸੀਐਮ ਦਾ ਖਾਬ ਦੇਵ ਮਾਨ ਦਾ ਚਕਨਾਚੂਰ ਹੋ ਜਾਂਦਾ ਹੈ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਦੇਵ ਮਾਨ ਕੁਛ ਨਹੀਂ ਕਰ ਸਕਦੇ। ਤੇ ਵੀਡੀਓ ਨਾਲ ਮੈਂ ਚਲਾਉਣਾ ਹੁਣ, ਤੇ ਤੁਸੀਂ ਦੇਖੋ ਵਿਚਾਰੇ ਹੁਣ ਅੱਜ ਕੱਲ੍ਹ ਵੀ ਮਤਲਬ ਕਿ ਜਿਹੜੇ ਰੋਡਾਂ ਦੇ ਰੋ ਵੱਡੇ ਵੱਡੇ ਰੋਡ ਹੁੰਦੇ ਆ, ਉਹਦੇ ਖੱਡੇ ਭਰ ਰਹੇ ਆ ਤੇ ਰੀਬਨ ਕੱਟਣ ਖਾਤਰ ਕੋਈ ਆਪ ਹੀ ਆਸੇ ਪਾਸਿਓਂ ਦੋ ਮੁਲਾਜ਼ਮ ਠੱਲ ਲੈਂਦੇ ਆ ਤੇ ਆਪ ਹੀ ਰੀਬਨ ਕੱਟਦੇ ਆ ਤੇ ਰੱਖ ਲਾ ਖੱਡੇ ਭਰਨ ਦਾ ਕੰਮ ਕਰਦੇ ਆ ਆਪਦੇ ਹਲਕੇ ਦਾ। ਚੰਗੀ ਗੱਲ ਹੈ, ਇਹ ਵੀ ਕੋਈ ਮਾੜੀ ਗੱਲ ਨਹੀਂ, ਪਰ ਮਤਲਬ ਕਿ ਡਿਪਰੈਸ਼ਨ 'ਚ ਚਲੇ ਗਏ ਆ ਥੋੜ੍ਹਾ ਜਿਹਾ ਦਿਮਾਗੀ, ਕਿਉਂਕਿ ਕਿੱਥੇ ਬੰਦੇ ਨੇ ਡਿਪਟੀ ਸੀਐਮ ਬਣਨਾ ਸੀ, ਉਹ ਚੱਕਰ ਦੇ ਵਿੱਚ ਰੱਖ ਲਾ ਕਈ ਬਿਆਨ ਦੇ ਗਏ, ਉਹ ਰੱਖ ਲਾ ਹੋਰ ਚੁਭਣ ਲੱਗ ਗਏ ਸਤੌਜ ਵਾਲੇ ਮਹਾਰਾਜ ਦੇ। ਜਦੋਂ ਹੋਰ ਚੁਭਣ ਲੱਗ ਗਏ ਤੇ ਉਹਨਾਂ ਨੇ ਰੱਖ ਲਾ ਮੰਤਰੀ ਵੀ ਨਹੀਂ ਬਣਾਇਆ, ਠੀਕ ਹੈ ਨਾ, ਕੈਬਨਿਟ ਦੇ ਵਿੱਚ ਵੀ ਨਹੀਂ ਜਗ੍ਹਾ ਦਿੱਤੀ। ਇਸ ਕਰਕੇ ਥੋੜ੍ਹਾ ਜਿਹਾ ਹੁਣ ਥੋੜ੍ਹਾ ਜਿਹਾ ਟੈਨਸ਼ਨ ਦੇ ਵਿੱਚ ਚੱਲ ਰਹੇ ਆ। ਇਸ ਕਰਕੇ ਖੁਦ ਹੀ ਆਪ ਹੀ ਰੱਖ ਲਾ ਰੱਖ ਲਾ ਰੀਬਨ ਕੱਟ ਲੈਂਦੇ ਆ, ਕੋਈ ਆਉਂਦਾ ਨਹੀਂ ਜਾਂਦਾ ਨਹੀਂ, ਤੇ ਆਪ ਹੀ ਰੋਡ ਚੈੱਕ ਕਰਦੇ ਆ। ਫਿਰ ਨਾਲੇ ਐਂ ਤਾਂ ਹੈ ਨਹੀਂ ਵੱਡੀ ਡੀਟੀ ਰੋਡ ਬਣਾਈ ਹੈ, ਲਿੰਕ ਰੋਡ ਸੜਕ ਆ ਤੇ ਉਹਦੇ ਖੱਡੇ ਭਰਦੇ ਤੇ ਖੱਡੇ ਚੈੱਕ ਕਰਦੇ ਵੀ ਕੋਈ ਮਿਲਾਵਟ ਤਾਂ ਨਹੀਂ। ਵੀ ਤੁਸੀਂ ਕੋਲੇ ਖੜ੍ਹੇ ਹੋ, ਤੁਹਾਡੇ ਕੋਲੇ ਖੜ੍ਹਿਆਂ ਦੇ ਕੌਣ ਮਿਲਾਵਟ ਕਰ ਜੂਗਾ? ਇੰਨਾ ਤਾਂ ਮਾੜਾ ਮੋਟਾ ਸੋਚਿਆ ਕਰੋ। ਹੁਣ ਗੱਲ ਕਰਦੇ ਹਾਂ ਜੀ ਰਾਜਾ ਵੜਿੰਗ ਦੀ, ਜਿਹੜੇ ਕਿ ਬੈਂਸ ਭਰਾਵਾਂ ਨੂੰ ਪਾਣੀ ਪੀ ਪੀ ਕੇ ਗਾਲਾਂ ਦਿੰਦੇ ਹੁੰਦੇ ਸੀ। ਕਹਿੰਦੇ ਸੀ ਕਿ ਇਹ ਆਪਦੇ ਫਾਦਰ ਦਾ ਇਲਾਜ ਸਰਕਾਰੀ ਸਰਕਾਰ ਦੇ ਖਜ਼ਾਨੇ 'ਚੋਂ ਕਰਾਉਣਾ ਚਾਹੁੰਦੇ ਆ, ਠੀਕ ਹੈ ਨਾ, ਹਜੇ ਕਿਰਾਇਆ ਤਾਂ ਨਹੀਂ ਸੀ, ਕਰਾਉਣਾ ਚਾਹੁੰਦੇ ਆ। ਇਹ ਜੇ ਬੰਦਿਆਂ ਨੂੰ ਤੁਸੀਂ ਕਿਉਂ ਜਿਤਾਉਂਦੇ ਆ? ਬਹੁਤ ਕੁਛ ਬੋਲਿਆ ਸੀ ਤੇ ਮੈਂ ਉਹਨਾਂ ਦੇ ਵਿੱਚੋਂ ਇੱਕ ਕਲਿੱਪ ਚਲਾਉਣ ਲੱਗਿਆ, ਵੀਡੀਓ ਦੇਖੋ।
ਨਾਟ ਬੈਂਸ ਬ੍ਰਦਰ ਕਹਿਣਗੇ ਜਿਹੜੇ ਚੋਰ ਹੈ, ਜਿਹੜੇ ਬਿਜਲੀ ਚੋਰ ਹੈ। ਮੈਂ ਇਹਨਾਂ ਲੋਕਾਂ ਦੀ ਗੱਲ ਕਰਦਾ ਜਿਨ੍ਹਾਂ ਨੇ ਚੌਂਤੀ ਲੱਖ ਕਲੇਮ ਕੀਤਾ। ਪੁੱਛੋ ਇਹਨਾਂ ਨੇ ਕਿਉਂ ਕਲੇਮ ਕੀਤਾ? ਕੀ ਇਹ ਨੰਗ ਹੈ ਤੇ ਮਾਂ ਦੇ ਇਲਾਜ ਵਾਸਤੇ ਜਾਂ ਬਾਪ ਦੇ ਇਲਾਜ ਵਾਸਤੇ ਪੈਸੇ ਹੈ ਨਹੀਂ? ਠੱਗ ਹੈ, ਡਾਕੂ ਹੈ, ਚੋਰ ਹੈ।
ਮੋਹਰ ਕਿੱਥੇ ਲਾਉਣੀ ਹੈ? ਪੰਜੇ ਉੱਤੇ ਲਾਉਣੀ ਹੈ। ਵੋਟ ਕਿਹਨੂੰ ਪਾਉਣੀ ਹੈ?
Thank you brother.
ਹਾਂਜੀ, ਹੁਣ ਮੈਨੂੰ ਐਂ ਦੱਸੋ, ਜਦੋਂ ਇਹਨੂੰ ਕਿਉਂ ਜ਼ਰੂਰਤ ਪਈ? ਇਹਨੇ ਹਿਸਾਬ ਕਿਤਾਬ ਲਾਇਆ, ਜਦੋਂ ਪਤਾ ਲੱਗਿਆ ਨਾ ਕਿ ਰਵਨੀਤ ਬਿੱਟੂ ਮੈਥੋਂ ਜਿੱਤੂ ਆ, ਬੇਅੰਤ ਦਾ ਪੋਤਰਾ, ਬੁੱਚੜ ਦਾ ਪੋਤਰਾ ਮੈਥੋਂ ਜਿੱਤ ਸਕਦਾ ਬਿੱਟੂ। ਇਸ ਕਰਕੇ ਇਹਨੇ ਸਕੀਮ ਲਾਈ ਕਿ ਮੈਂ ਜੇ ਹਰਿਆ ਤਾਂ ਬਸ ਚੌਂਤੀ ਪੈਂਤੀ ਹਜ਼ਾਰ ਵੋਟ 'ਤੇ ਹਰੂੰਗਾ। ਅਤੇ ਇਸ ਕਰਕੇ ਜਦੋਂ ਰੱਖ ਲਾ ਬੈਂਸ ਭਰਾ ਸਰਦਾਰ ਸਿਮਰਜੀਤ ਸਿੰਘ ਬੈਂਸ 'ਤੇ ਰੇ ਰੇਪ ਦਾ ਆਰੋਪ ਲੱਗਿਆ ਵੀ ਇਹਨੇ ਰੇਪ ਕੀਤਾ ਇੱਕ ਮਹਿਲਾ ਦਾ, ਅਤੇ ਉਦੋਂ ਬਾਅਦ ਇਲੈਕਸ਼ਨ ਹੋਏ ਅਤੇ ਇਲੈਕਸ਼ਨ ਦੇ ਵਿੱਚ ਦੋਨਾਂ ਭਰਾਵਾਂ ਨੂੰ ਪੈਂਤੀ ਹਜ਼ਾਰ ਵੋਟ ਪੈ ਗਈ। ਮੰਨ ਕੇ ਚੱਲੋ ਜੀ ਤੁਸੀਂ ਸਾਢੇ ਸਤਾਰਾਂ ਸਤਾਰਾਂ ਹਜ਼ਾਰ ਵੋਟ ਦੋਨਾਂ ਨੂੰ ਪੈ ਗਈ, ਪੈਂਤੀ ਹਜ਼ਾਰ ਪੋਲਿੰਗ ਹੋ ਗਈ ਲੁਧਿਆਣੇ ਦੇ ਵਿੱਚ। ਇਸ ਕਰਕੇ ਇਹਨੂੰ ਐਂ ਲੱਗਿਆ ਪੈਂਤੀ ਹਜ਼ਾਰ ਵੋਟ ਤਾਂ ਉਹ ਪੱਕੀ ਹੈ, ਕੁਛ ਵੀ ਹੋ ਜੇ। ਇਸ ਕਰਕੇ ਬੈਂਸ ਭਰਾਵਾਂ ਨੂੰ ਨਾਲ ਰਲਾਇਆ ਗਿਆ, ਮੈਂ ਹਾਰ ਨਾ ਜਾਵਾਂ। ਅਤੇ ਜੇ ਨਾ ਰਲਾਉਂਦੇ ਵਾਕਈ ਹਰਦੇ। ਉਹ ਪੈਂਤੀ ਹਜ਼ਾਰ ਚੌਂਤੀ ਪੈਂਤੀ ਹਜ਼ਾਰ ਵੋਟ ਨੇ ਜਿਤਾਇਆ ਛੱਬੀ ਹਜ਼ਾਰ ਵੋਟ 'ਤੇ। ਇਸ ਕਰਕੇ ਕਹਿੰਦੇ ਹੁੰਦੇ ਨਾ, ਕਿਸੇ ਵੀ ਬੰਦੇ ਨੂੰ ਸੋਚ ਸਮਝ ਕੇ ਗਾਲ ਦੇਣੀ ਚਾਹੀਦੀ ਹੈ। ਉਹ ਤਾਂ ਮੰਨ ਕੇ ਚੱਲ ਅੜਿੱਕੀ ਝੜ ਗਏ, ਕਿਉਂਕਿ ਪਹਿਲਾਂ ਬੀਜੇਪੀ ਨੇ ਆਖਿਆ ਸੀ, ਅਮਿਤ ਸ਼ਾਹ ਨੇ ਕਿਹਾ ਸੀ ਵੀ ਤੁਹਾਡੇ ਦੋਨਾਂ ਭਰਾਵਾਂ ਚੋਂ ਇੱਕ ਜਣੇ ਨੂੰ ਟਿਕਟ ਦਿੱਤੀ ਜਾਊਗੀ ਐਮਪੀ ਦੀ, ਅਤੇ ਫੇਰ ਰੱਖ ਲਾ ਵੀ ਤੁਹਾਨੂੰ ਬੀਜੇਪੀ 'ਚ ਅਸੀਂ ਸ਼ਾਮਲ ਕਰ ਲਾਂਗੇ ਅਤੇ ਸ਼ਾਮਲ ਕਰਦਿਆਂ ਹੀ ਤੁਹਾਨੂੰ ਟਿਕਟ ਦੇ ਦਿਆਂਗੇ। ਅਤੇ ਉਹਨਾਂ ਨੂੰ ਜਦੋਂ ਪਤਾ ਲੱਗਿਆ ਕਿ ਬਿੱਟੂ ਪਾਸਾ ਵੱਟ ਗਿਆ ਕਾਂਗਰਸ ਤੋਂ, ਅਤੇ ਉਹਨਾਂ ਨੇ ਬਿੱਟੂ ਨੂੰ ਰਲਾ ਲਿਆ। ਇਸ ਕਰਕੇ ਬੀਜੇਪੀ ਤੋਂ ਪੱਤਾ ਕੱਟ ਗਿਆ। ਅਤੇ ਇਸ ਕਰਕੇ ਇਹਨਾਂ ਨੂੰ ਐਂ ਲੱਗਿਆ ਵੀ ਸਤਾਈ ਦੇ ਆਪਾਂ ਪਲੈਨਿੰਗ ਬਣਾਉਣੇ ਆ। ਬੈਂਸ ਭਰਾਵਾਂ ਨੇ ਸੋਚਿਆ ਵੀ ਆਪਾਂ ਦੋਨਾਂ ਭਰਾਵਾਂ ਨੂੰ ਸ ਇੱਥੇ ਕੋਈ ਲੁਧਿਆਣੇ ਦੇ ਵਿੱਚ ਬਹੁਤਾ ਕੋਈ ਤਕੜਾ ਇਹਨਾਂ ਦਾ ਲੀਡਰ ਹੈ ਨਹੀਂ, ਧਾਕੜ ਲੀਡਰ ਹੈ ਨਹੀਂ, ਇਕੱਲਾ ਆਸ਼ੂ ਜ਼ਰੂਰ ਹੈ, ਠੀਕ ਆ ਨਾ, ਉਹ ਵੀ ਕੋਈ ਧਾਕੜ ਨਹੀਂ, ਉਹ ਵੀ ਮੰਨ ਕੇ ਚੱਲ ਊਟ ਪਟਾਂਗ ਗੱਲਾਂ ਕਰਦਾ ਰਹਿੰਦਾ, ਇਹਨਾਂ ਦੀ ਕਾਂਗਰਸ ਦੀ ਬੇਇੱਜ਼ਤੀ ਕਰਾਉਂਦਾ ਰਹਿੰਦਾ ਲੁਧਿਆਣੇ 'ਚ। ਇਸ ਕਰਕੇ ਬੈਂਸ ਭਰਾਵਾਂ ਨੂੰ ਲਿਆ ਅਤੇ ਨਾਲੇ ਇਹਨੂੰ ਐ ਮੈਂ ਖੁਦ ਹਾਰ ਗਿਆ ਅਤੇ ਨਵਜੋਤ ਸਿੰਘ ਸਿੱਧੂ ਹੱਸਦੇ ਹੀ ਰਹਿਣਗੇ ਅਤੇ ਜੋਕ ਤੇ ਜੋਕ ਅਤੇ ਸ਼ਾਇਰੀ 'ਤੇ ਸ਼ਾਇਰੀ ਪੜ੍ਹਦੇ ਰਹਿਣਗੇ, ਮੇਰੇ 'ਤੇ ਸ਼ੇਅਰ 'ਤੇ ਸ਼ੇਅਰ ਮਾਰਦੇ ਰਹਿਣਗੇ। ਇਸ ਕਰਕੇ ਇਹਨੇ ਰੱਖ ਲਾ ਬੈਂਸ ਭਰਾਵਾਂ ਨੂੰ ਸ਼ਾਮਲ ਕੀਤਾ, ਠੀਕ ਆ ਜੀ। ਲੁਧਿਆਣੇ ਦੇ ਜਿਹੜੇ ਸਿੱਧੂ ਨਾਲ ਰੈਲੀ ਕੀਤੀ ਸੀ, ਉਹ ਬੰਦਿਆਂ ਨੂੰ ਨਹੀਂ ਨਾ ਕਾਂਗਰਸ ਦੇ ਵਿੱਚ ਸ਼ਾਮਲ ਕੀਤਾ, ਠੀਕ ਹੈ ਨਾ, ਅਤੇ ਬੈਂਸ ਭਰਾਵਾਂ ਨੂੰ ਸ਼ਾਮਲ ਕਰ ਲਿਆ ਆਪਦੇ ਲਾਲਚ ਦੇ ਵਿੱਚ। ਇਹ ਮੈਂ ਤਾਂ ਕਰਕੇ ਪੁਰਾਣੀ ਬਾਈ ਤੋਂ ਲੈ ਕੇ ਹੁਣ ਤੱਕ ਦੀ ਕਲਿੱਪ ਤੁਹਾਡੇ ਸਾਹਮਣੇ ਰੱਖੀ ਹੈ। ਧੰਨਵਾਦ, ਸਤਿ ਸ਼੍ਰੀ ਅਕਾਲ।